ਸਤੰਬਰ ਦੇ ਵਿੱਚ ਵਿੱਚ ਤੁਸੀਂ ਇਹ ਕਾਨੂੰਨ ਬਣਾ ਕੇ ਭਾਈ ਗੁਰਜੀਤ ਸਿੰਘ ਖਾਲਸਾ ਜੀ ਦੇ, ਉਹ ਨਾ ਹੋਵੇ ਕਿ ਭਾਈ ਗੁਰਜੀਤ ਸਿੰਘ ਖਾਲਸਾ ਜੀ ਦੀ ਸਿਹਤ ਡਾਊਨ ਹੋ ਰਹੀ ਹੈ, ਸਾਨੂੰ ਉਸ ਦਾ ਫਿਕਰ ਬਹੁਤ ਜ਼ਿਆਦਾ ਹੈ। ਸੋ ਉਹਨਾਂ ਦਾ ਕਾਨੂੰਨ ਜਿਹੜਾ ਆਪਣਾ ਬਣਾ ਕੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਅਤੇ ਹੋਰ ਧਰਮਾਂ ਦੇ ਗ੍ਰੰਥਾਂ ਬਾਰੇ ਜਿਹੜਾ ਕਾਨੂੰਨ ਬਣਨਾ ਹੈ, ਸਖਤ ਤੋਂ ਸਖਤ ਘੱਟੋ ਘੱਟ ਫਾਂਸੀ ਜਾਂ ਉਮਰ ਕੈਦ ਦੀ ਸਜ਼ਾ ਬਣਾ ਕੇ ਸਾਰੀਆਂ ਸੰਗਤਾਂ ਨੂੰ ਬੇਨਤੀ, WhatsApp ਜਿਹੜਾ ਜਾਰੀ ਕੀਤਾ ਹੈ, ਆਪਣੇ ਸੁਝਾਅ ਉੱਤੇ ਭੇਜੋ। ਘੱਟੋ ਘੱਟ ਫਾਂਸੀ ਜਾਂ ਉਮਰ ਕੈਦ, ਦੋਸ਼ੀ ਨੂੰ ਇਸ ਤੋਂ ਘੱਟ ਸਾਨੂੰ ਸਜ਼ਾ ਮਨਜ਼ੂਰ ਨਹੀਂ ਹੋਵੇਗੀ। ਸੋ ਮੈਂ ਜ਼ਿਆਦੀਆਂ ਜ਼ਿਆਦਾ ਟਾਈਮ ਲੈਂਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵਿੱਚ ਜੋ ਸੁਭਾਇਮਾਨ ਹਨ ਸਵਾਮੀ ਰਜੇਸ਼ਵਰਾਨੰਦ ਜੀ ਅੰਬਾਲੇ ਤੋਂ, ਉਹਨਾਂ ਨੂੰ ਵੀ ਅਸੀਂ ਜੀ ਆਇਆਂ ਕਹਿੰਦੇ ਹਾਂ। ਤੇ ਹੋਰ ਵੀ ਸਮੇਂ-ਸਮੇਂ ਨਾਲ ਵੱਖ-ਵੱਖ ਬੁਲਾਰਿਆਂ ਨੂੰ ਜੋ ਹੈ ਉਹ ਸਮਾਂ ਦਿੱਤਾ ਜਾ ਰਿਹਾ। ਕਈਆਂ ਬਾਰੇ ਨਹੀਂ ਪਤਾ ਹੁੰਦਾ, ਉਹ ਕਿਰਪਾ ਕਰਕੇ ਗੁੱਸਾ ਨਾ ਕਰਨ, ਸਗੋਂ ਦੱਸ ਦੇਣ ਤੇ ਚੰਗਾ ਹੁੰਦਾ ਹੈ, ਕਿਉਂਕਿ ਕਈ ਵਾਰੀ ਮਨ ਵਿੱਚ ਹੁੰਦੀ ਹੈ ਗੱਲ, ਵਲਵਲਾ ਹੁੰਦਾ ਹੈ ਬੋਲਣ ਦਾ। ਸੋ ਹੁਣ ਮੈਂ ਬੇਨਤੀ ਕਰਾਂਗਾ, ਭਾਵੇਂ ਭਾਈ ਸਾਹਿਬ ਭਾਈ ਭਰਪੂਰ ਸਿੰਘ ਜੀ, ਕਿਉਂਕਿ ਅੰਮ੍ਰਿਤ ਵੇਲੇ ਤੋਂ ਹੀ ਮਹਾਰਾਜ ਜੀ ਇਹਨਾਂ ਕੋਲ ਸੇਵਾ ਲੈ ਰਹੇ ਹੁੰਦੇ ਨੇ ਤੇ ਕਾਫੀ ਵੱਖ-ਵੱਖ ਗੁਰੂ ਘਰਾਂ ਵਿੱਚ ਸਮਾਣੇ ਦੇ ਹਾਜ਼ਰੀ ਭਰਦੇ ਨੇ, ਸੰਗਤਾਂ ਨੂੰ ਬਾਣੀ ਨਾਲ ਸਿਮਰਨ ਨਾਲ ਜੋੜਦੇ ਨੇ। ਤੇ ਉਹ ਕਹਿ ਰਹੇ ਨੇ ਕਿ ਨਹੀਂ, ਮੈਂ ਸਮਾਂ ਨਹੀਂ ਲਾਉਣਾ, ਪਰ ਪ੍ਰਬੰਧਕਾਂ ਵੱਲੋਂ ਬੇਨਤੀ ਆ ਕਿ ਭਾਵੇਂ ਦੋ ਮਿੰਟ ਹੀ ਲਗਾਉਣ, ਸੰਗਤਾਂ ਦੇ ਵਿੱਚ ਦਰਸ਼ਨ ਦੀਦਾਰੇ ਦਿਓ ਤੇ ਦੋ ਮਿੰਟ ਵਾਸਤੇ ਜਾਂ ਚਾਰ ਮਿੰਟ, ਜਿੰਨਾ ਵੀ ਤੁਹਾਨੂੰ ਪੰਜਾਂ ਮਿੰਟ, ਅੱਧੇ ਪੰਜ ਸੱਤ ਮਿੰਟ ਦਾ ਸਮਾਂ ਹੈ, ਤੇ ਜ਼ਰੂਰ ਕੁਛ ਨਾ ਕੁਛ ਜੋ ਇਸ ਧਰਤੀ ਦੇ ਪਰਥਾਏ, ਕੁਰਬਾਨੀਆਂ ਵਾਲੀ ਧਰਤੀ ਹੈ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੇ, ਹਰ ਕੋਈ ਲੋਚਦਾ ਹੈ ਇਸ ਸਟੇਜ ਤੇ ਹਾਜ਼ਰੀ ਭਰਨ। ਤੇ ਆਪ ਜੀ ਕਿਰਪਾ ਕਰੋ ਤੇ ਆਓ ਸੰਗਤ ਦੇ ਵਿੱਚ ਭਾਈ ਭਰਪੂਰ ਸਿੰਘ ਜੀ ਖਾਲਸਾ ਸਮਾਣੇ ਤੋਂ, ਜੋ ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਸੁਭਾਇਮਾਨ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹਨੂੰ ਕਸਮਾਂ ਨੂੰ।